ਮਲਵਈ ਸਿੰਘ ਜਿਹੜੇ ਸਨ ਤਨਖਾਹਦਾਰ, ਉਹ ਆਪਣੀਆਂ ਤਨਖਾਹਾਂ ਮੰਗ ਰਹੇ ਸਨ, ਗੁਰੂ ਪਾਤਸ਼ਾਹ ਜੀ ਸਾਡੇ ਪਿੱਛੇ ਘਰ ਘੱਟ ਨੇ, ਸਾਨੂੰ ਦੇ ਦਿਓ ਤਨਖਾਹ, ਸਾਡਾ ਪਿੱਛੋਂ ਚੁੱਲ੍ਹਾ ਨਹੀਂ ਮਘਦਾ। ਮਹਾਰਾਜ ਜੀ ਕਹਿੰਦੇ ਨੇ ਰੁਕ ਜਾਓ, ਆ ਲੈਣ ਦਿਓ, ਕੋਈ ਬੇਕਾਰ ਭੇਟਾ ਆ ਲੈਣ ਦਿਓ, ਤੁਹਾਨੂੰ ਪਹਿਲਾਂ ਦੇ ਦਿਆਂਗੇ। ਕਹਿੰਦੇ ਮਹਾਰਾਜ ਨਹੀਂ ਨਹੀਂ, ਸਾਨੂੰ ਹੁਣੇ ਚਾਹੀਦੀ ਹੈ, ਅਸੀਂ ਤੋਂ ਅਸੀਂ ਤੁਹਾਨੂੰ ਗੁਰੂ ਨਹੀਂ ਮੰਨਦੇ। ਇਹ ਜਦੋਂ ਮਹਾਰਾਜ ਨੇ ਸ਼ਬਦ ਸੁਣੇ ਤੇ ਉਸੇ ਵੇਲੇ ਗੁਰੂ ਪਿਆਰੀ ਸਾਧ ਸੰਗਤ ਜੀ ਇੱਕ ਆ ਗਏ, ਇੱਕ ਸਿੱਖ ਆ ਗਿਆ ਮਹਾਰਾਜ ਦਾ ਮੋਹਰਾਂ ਭੇਟ ਕਰਨ। ਮਹਾਰਾਜ ਨੇ ਢਾਲਾਂ ਭਰ ਭਰ ਕੇ ਉਹਨਾਂ ਨੂੰ ਮੋਹਰਾਂ ਵੰਡੀਆਂ। ਮਹਾਰਾਜ ਜੀ ਕਹਿੰਦੇ ਨੇ ਲੈ ਜਾਓ ਆਪਣੀਆਂ ਤਨਖਾਹਾਂ। ਭਾਈ ਦਾਨ ਸਿੰਘ ਜੀ ਚੁੱਪ ਚਪੀਤੇ ਕੋਲ ਖੜ੍ਹੇ ਸਭ ਕੁਝ ਵੇਖ ਰਹੇ ਸਨ। ਮਹਾਰਾਜ ਜੀ ਭਾਈ ਦਾਨ ਸਿੰਘ ਜੀ ਸਿੰਘ ਨੂੰ ਕਹਿੰਦੇ ਕਹਿੰਦੇ ਤੁਸਾਂ ਨਹੀਂ ਖੜਨਾ। ਇਹ ਗੁਰੂ ਪਿਆਰੀ ਸਾਧ ਸੰਗਤ ਜੀ ਜਿੰਨੇ ਵੀ ਸਨ ਇਹ ਬਰਾੜ ਸਨ, ਬਰਾੜ ਗੋਤ ਨਾਲ ਇਹਨਾਂ ਦਾ ਸੰਬੰਧ ਸੀ। ਭਾਈ ਦਾਨ ਸਿੰਘ ਜੀ ਵੀ ਬਰਾੜ ਗੋਤ ਦੇ ਸਨ। ਇਹਨਾਂ ਨੂੰ ਜਦੋਂ ਪੁੱਛਿਆ ਕਿ ਤੁਸੀਂ ਆਪਣਾ ਧੰਨ ਨਹੀਂ ਖੜਨਾ, ਤੁਸੀਂ ਤੁਹਾਨੂੰ ਨਹੀਂ ਤਨਖਾਹ ਚਾਹੀਦੀ? ਕਹਿੰਦੇ ਨਹੀਂ ਸਤਿਗੁਰੂ, ਸਾਨੂੰ ਸਿੱਖੀ ਚਾਹੀਦੀ ਹੈ। ਕਹਿੰਦੇ ਵੇਖ ਲਓ ਦਾਨ ਸਿੰਘ ਜੀ, ਜੇ ਚਾਹੀਦੇ ਨੇ ਤੇ ਰੱਖ ਲਓ। ਕਹਿੰਦੇ ਨਹੀਂ ਮਹਾਰਾਜ, ਸਾਨੂੰ ਸਿੱਖੀ ਚਾਹੀਦੀ ਹੈ। ਮਹਾਰਾਜ ਜੀ ਕਹਿੰਦੇ ਨੇ ਕਹਿੰਦੇ ਦਾਨ ਸਿੰਘਾ ਤੂੰ ਮਾਲਵੇ ਦੀ ਸਿੱਖੀ ਰੱਖ ਲਈ। ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ ਜਿਹੜੇ ਬਰਾੜ ਮਹਾਰਾਜ ਦੇ ਕੋਲੋਂ ਤਨਖਾਹਾਂ ਲੈ ਚੁੱਕੇ ਸਨ, ਉਹਨਾਂ ਨੇ ਤੇ ਸਿੱਖੀ ਗਵਾ ਲਈ, ਤੇ ਪਰ ਭਾਈ ਦਾਨ ਸਿੰਘ ਜੀ ਬਰਾੜ ਉਹਨਾਂ ਨੇ ਸਿੱਖੀ ਰੱਖ ਲਈ। ਤੇ ਜਿਹੜੇ ਬਰਾੜ ਮਹਾਰਾਜ ਦੇ ਕੋਲੋਂ ਲੜ ਕੇ ਤਨਖਾਹਾਂ ਲੈ ਕੇ ਗਏ ਸਨ, ਉਹਨਾਂ ਦੀ ਕੁਲ ਦੇ ਵਿੱਚੋਂ ਹੋਇਆ ਜਨਰਲ ਕੁਲਦੀਪ ਬਰਾੜ, ਜਿਸ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਤੇ ਹਮਲਾ ਕਰਨ ਵੇਲੇ ਫੌਜ ਦੀ ਅਗਵਾਈ ਕੀਤੀ ਸੀ। ਤੇ ਜਿਹੜਾ ਭਾਈ ਦਾਨ ਸਿੰਘ ਬਰਾੜ ਸੀ, ਜਿਸ ਨੇ ਮਾਲਵੇ ਦੀ ਸਿੱਖੀ ਰੱਖੀ ਸੀ, ਉਸ ਦੀ ਕੁਲ ਦੇ ਵਿੱਚੋਂ ਹੋਏ ਸਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਫਰਕ ਹੈ ਗੁਰੂ ਦੀਆਂ ਬਖਸ਼ਿਸ਼ਾਂ ਵਾਲਿਆਂ ਦੇ ਵਿੱਚ ਤੇ ਗੁਰੂ ਤੋਂ ਬੇਮੁਖ ਹੋਇਆਂ ਦੇ ਵਿੱਚ। ਇਸ ਪ੍ਰਕਾਰ ਗੁਰੂ ਪਿਆਰੀ ਸਾਧ ਸੰਗਤ ਜੀ ਜਿਹੜਾ ਇਤਿਹਾਸ ਹੈ ਉਹ ਆਪਣੇ ਆਪ ਨੂੰ ਪੂਰਾ ਕਰਕੇ ਹੀ ਛੱਡਦਾ ਹੈ। ਜੇ ਤੇ ਰਹਿੰਦਾ ਕੰਮ ਇਸ ਤਰ੍ਹਾਂ ਹੀ, ਤੇ ਫਿਰ ਕਿਸੇ ਨੇ ਕਹਿਣਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਤੇ ਪੂਰਾ ਹੋਇਆ ਨਹੀਂ। ਸਿੱਖੀ ਤੇ ਕੇਵਲ ਕਹਿਣ ਕਹਾਉਣ ਦਾ ਨਾਮ ਥੋੜ੍ਹੀ ਨਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਜੋ ਬਚਨ ਕੀਤੇ ਸਨ ਉਹ ਪੂਰੇ ਹੁੰਦੇ ਸਨ, ਹੁੰਦੇ ਹਨ। ਮਹਾਰਾਜ ਦੇ ਅੱਜ ਵੀ ਇਹ ਬਚਨ ਜਿਹੜੇ ਪੂਰੇ ਹੋਣਗੇ, ਰਾਜ ਕਰੇਗਾ ਖਾਲਸਾ, ਹੋਣਗੇ, ਜ਼ਰੂਰ ਪੂਰੇ ਹੋਣਗੇ, ਪਰ ਸਮਾਂ ਪਾ ਕੇ, ਜਦੋਂ ਵਾਹਿਗੁਰੂ ਦਾ ਹੁਕਮ ਹੋਇਆ ਤਦੋਂ। ਇਸ ਪ੍ਰਕਾਰ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਕੜੀ ਸਿੱਧੀ ਜਾ ਕੇ ਜੁੜਦੀ ਹੈ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਨਾਲ।
ਇਹ ਇਤਿਹਾਸ ਨਾਲੋਂ ਨਾਲ ਜੁੜਦਾ ਹੈ। ਜਿਹੜੇ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ, ਭਾਈ ਮਹਿਤਾਬ ਸਿੰਘ ਜੀ ਮੀਰਾਂ ਕੋਟ ਵਾਲੇ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ, ਉਹਨਾਂ ਦੀ ਕੁੱਲ ਵਿੱਚੋਂ ਹੋਏ ਸਨ ਰਤਨ ਸਿੰਘ ਭੰਗੂ। ਭਾਈ ਰਤਨ ਸਿੰਘ ਭੰਗੂ, ਜਿਨ੍ਹਾਂ ਨੇ ਪੰਥ ਪ੍ਰਕਾਸ਼ ਗ੍ਰੰਥ ਲਿਖਿਆ, ਅਤੇ ਉਹਨਾਂ ਦੀ ਕੁੱਲ ਵਿੱਚੋਂ ਹੀ ਹੋਏ ਸਨ ਜਨਰਲ ਸ਼ੁਬੇਗ ਸਿੰਘ ਜੀ, ਜਿਨ੍ਹਾਂ ਨੇ ਮਹਾਂਪੁਰਖ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਭਾਰਤੀ ਹਕੂਮਤ ਦੇ ਖਿਲਾਫ ਜੰਗ ਲੜੀ ਸੀ ਅਤੇ ਇਹਨਾਂ ਨੇ ਬੰਗਲਾਦੇਸ਼ ਦੀ ਜੰਗ ਜਿੱਤਣ ਵਿੱਚ ਭਾਰਤੀ ਫੌਜ ਦੀ ਮਦਦ ਕੀਤੀ ਸੀ। ਇਸ ਪ੍ਰਕਾਰ ਗੁਰੂ ਪਿਆਰੀ ਸਾਧ ਸੰਗਤ ਜੀ, ਇਤਿਹਾਸ ਦੀਆਂ ਕੜੀਆਂ ਆਪਸ ਦੇ ਵਿੱਚ ਜੁੜੀਆਂ ਹੁੰਦੀਆਂ ਨੇ। ਇਸ ਪ੍ਰਕਾਰ ਭਾਈ ਮਹਾਂ ਸਿੰਘ ਜੀ ਅੱਜ ਦੇ ਦਿਨ ਚਾਲੀ ਸਿੰਘਾਂ ਦੇ ਨਾਲ ਸ਼ਹੀਦੀ ਪ੍ਰਾਪਤ ਕਰ ਗਏ ਅਤੇ ਉਹਨਾਂ ਨੇ ਮਾਝੇ ਦੀ ਸਿੱਖੀ ਰੱਖ ਕੇ ਵਿਖਾਈ ਅਤੇ ਉਹਨਾਂ ਦੇ ਨਾਂ 'ਤੇ ਹੀ, ਚਾਲੀ ਮੁਕਤਿਆਂ ਦੇ ਨਾਂ 'ਤੇ ਖਿਦਰਾਣੇ ਦੀ ਢਾਬ ਦਾ ਨਾਮ ਮੁਕਤਸਰ ਸਾਹਿਬ ਪੈ ਗਿਆ ਸੀ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਸਤਿਗੁਰੂ ਜੀ ਬਖਸ਼ਣਹਾਰ ਨੇ। ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਕਰਨ। ਆਪ ਸਰਬੱਤ ਸੰਗਤ ਬਖਸ਼ਣਹਾਰ ਜੋ ਬਖਸ਼ ਲਵੇ, ਬਖਸ਼ ਲਿਓ, ਅਸੀਸ ਬਖਸ਼ਿਓ ਅੱਗੇ ਤੋਂ ਕਿ ਵਾਹਿਗੁਰੂ ਸਾਨੂੰ ਵੀ ਨਾਮ ਦੀ ਦਾਤ ਬਖਸ਼ੇ, ਸਾਨੂੰ ਵੀ ਵਾਹਿਗੁਰੂ ਸੁਮੱਤ ਬਖਸ਼ਿਸ਼ ਕਰੇ। ਪਿਆਰ ਸਹਿਤ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।